ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਮਸ਼ਹੂਰ ਗਾਇਕ cheema y ਦੀ, ਜਿਸ ਨੂੰ ਲੈ ਕੇ ਇੱਕ ਖਬਰ ਮੀਡੀਆ ਉੱਤੇ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਚੀਮੇ ਬਾਈ ਦੀ ਨਵੀਂ ਐਲਬਮ ਡ੍ਰੌਪ ਹੋਈ ਹੈ। ਚੀਮੇ ਬਾਈ ਨੇ ਆਪਣੀ ਇਸ ਐਲਬਮ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਨਾਲ ਨਾਲ deep sidhu ਦਾ ਵੀ ਜ਼ਿਕਰ ਕੀਤਾ ਹੈ। ਇਕੱਲੀ ਇਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ, ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਬਿਨਾਂ ਦੇਰੀ ਕਰਦੇ ਚੱਲਦੇ ਹਾਂ ਅੱਜ ਦੀ ਇਸ ਖਾਸ ਖਬਰ ਤੇ। ਪਿਛਲੇ ਦਿਨੀ ਆਈ ਚੀਮੇ ਬਾਈ ਦੀ ਨਵੀਂ ਐਲਬਮ, ਜਿਸ ਐਲਬਮ ਵਿੱਚ ਚੀਮੇ ਬਾਈ ਨੇ sidhumoosewala ਤੇ deep sidhu ਦਾ ਜ਼ਿਕਰ ਕੀਤਾ। ਚੀਮੇ ਬਾਈ ਨੇ ਆਪਣੇ ਵਿਰੋਧੀਆਂ ਨੂੰ ਠੋਕਵੇਂ ਰਿਪਲਾਈ ਵੀ ਦਿੱਤੇ ਨੇ, ਕਿਉਂਕਿ ਉਸ ਦਾ trump ਗਾਣੇ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਵਿਰੋਧ ਹੋਇਆ ਸੀ ਇਹਨਾਂ ਦਿਨਾਂ ਦੇ ਵਿੱਚ। ਹੁਣ ਚੀਮੇ ਬਾਈ ਨੇ ਆਪਣੀ ਐਲਬਮ ਦੇ ਵਿੱਚ ਆਪਣੇ ਵਿਰੋਧੀ ਵੀ ਟਾਰਗੇਟ ਕੀਤੇ ਨੇ ਤੇ ਨਾਲ sidhumoosewala ਤੇ deep sidhu ਦਾ ਵੀ ਜ਼ਿਕਰ ਕੀਤਾ ਹੈ। ਜੇਕਰ ਐਲਬਮ ਦੀ ਗੱਲ ਕਰੀ ਜਾਵੇ ਤਾਂ ਲੋਕਾਂ ਵੱਲੋਂ ਚੀਮੇ ਬਾਈ ਨੂੰ ਭਰਪੂਰ ਮਾਤਰਾ ਦੇ ਵਿੱਚ ਪਿਆਰ ਦਿੱਤਾ ਜਾ ਰਿਹਾ ਹੈ ਤੇ ਨਾਲ ਹੀ ਚੀਮੇ ਬਾਈ ਨੇ ਲਾਈਫ ਫੋਰ ਹਿਪ ਹੌਪ ਗਾਣੇ ਦੇ ਵਿੱਚ ਮੂਸੇਵਾਲੇ ਦਾ ਜ਼ਿਕਰ ਵੀ ਕੀਤਾ ਹੈ। ਜੇਕਰ ਤੁਸੀਂ ਅੱਜ ਵੀ ਮੂਸੇਵਾਲੇ ਨੂੰ ਪਿਆਰ ਕਰਦੇ ਹੋ ਤਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਸਾਰਿਆਂ ਨੂੰ ਬੇਨਤੀ ਹੈ, ਇੱਕ ਵਾਰ ਚੀਮੇ ਬਾਈ ਦਾ ਇਹ ਵਾਲਾ Song ਜ਼ਰੂਰ ਸੁਣਿਓ। ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।